ਹਾਂਜੀ, ਘਟਿਆ ਘਟਿਆ।
ਵਾਹਿਗੁਰੂ ਜੀ, ਅੱਗੇ ਆਪਾਂ ਜਾ ਰਹੇ ਹਾਂ ਜੀ ਉਹ ਬੰਨ ਤੋਂ, ਦਰਸ਼ਨ ਕਰੋ ਵੀ ਬੰਨ ਤੋਂ ਆਪਾਂ ਚੱਲੇ ਆ ਉਹ ਜਿੱਥੇ ਪੌਕਲੀਨਾਂ ਚੱਲਦੀਆਂ। ਇਧਰੋਂ ਟਰੈਕਟਰ ਤੇ ਸੰਗਤ ਚੱਲੀ ਆ ਨਾਲ ਸਾਰੀ। ਹਾਂਜੀ, ਕਈ ਸੰਗਤਾਂ ਚੱਲੀਆਂ।
ਨਹੀਂ, ਡੂੰਗਾ ਲੰਘ ਗਿਆ ਸਰਦਾਰ ਜੀ, ਡੂੰਗਾ ਉੱਥੇ ਹੀ ਆ।
ਇਹ ਸਾਰਾ
ਮੁੰਡੇ ਪਾਣਾ, ਮੁੰਡੇ ਪਾਣਾ ਰੱਖ, ਮੁੰਡੇ ਪਾਣਾ, ਮੁੰਡੇ ਪਾਣਾ ਨੂੰ ਤਾਂ ਰੱਖ, ਮੁੰਡੇ ਪਾਣਾ ਨੂੰ ਥੋੜਾ ਜਿਹਾ ਪੰਜ ਡੂੰਘੇ ਥਾਂ ਲੱਗਦੇ ਆ।
ਉਹ ਦੇਖੋ ਕਿਵੇਂ
ਨਾ ਗਿਆ ਪਾਣਾ,
ਪਾਣੀ ਦੀ ਸਪੀਡ ਤੇ ਸੰਗਤਾਂ ਦੇ ਦਿਲ ਧੱਕ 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 ਕਰ ਰਹੇ ਨੇ।
ਉਹ ਨਾ ਗਿਆ ਡੂੰਘਾ।
ਲੰਘ ਗਿਆ ਡੂੰਗਾ। ਆਹ ਵਾ ਨਲਾ ਬਹੁਤ ਡੂੰਘਾ ਏ। ਇੱਥੇ ਬਹੁਤ। ਹਾਂਜੀ, ਬਹੁਤ ਡੂੰਘਾ। ਇਹ ਘੱਟੋ ਘੱਟ ਚਾਲੀ ਤੀਹ ਚਾਲੀ ਫੁੱਟ।
ਇਧਰਲੇ ਪਾਸੇ ਆਹ ਨਾਲੇ ਤੋਂ ਚਾਲੀ ਫੁੱਟ ਡੂੰਘਾ ਪਾਣੀ ਤੁਸੀਂ ਦੇਖ ਲਓ ਵੀ ਵਗ ਰਿਹਾ ਵਾ ਤੇ ਬਹੁਤ ਖਤਰੇ ਦੀ ਘੰਟੀ ਆ।
ਹਾਂਜੀ, ਹਾਂ, ਹੋੜ ਹਾਂ, ਬਹੁਤ ਡੂੰਘਾ। ਉਹ ਤਾਂ ਪੰਜੀ ਤੀਹ ਫੁੱਟ ਡੂੰਘਾ ਹੋਊਗਾ ਉੱਥੇ ਨਲੇ 'ਚ,
ਚਲੋ ਫਿਰ ਵੀ ਜਿਹੜੇ ਪੰਜਾਬੀ ਆਏ
ਹੈਗਾ ਪੰਜੀ ਪੰਜੀ ਫੁੱਟ
ਜ਼ਿਆਦਾ ਵੀ ਹੋਊਗਾ।
ਰਿਸਕ ਲੈਣ, ਉਹ ਡਰਦੇ ਨਹੀਂਗੇ।
ਹੈਗਾ, ਜ਼ਿਆਦਾ ਹੀ ਹੋਗਾ।
ਉਹ ਸਾਹਮਣੇ ਪੌਕਲੈਨਾਂ ਚੱਲਦੀਆਂ ਤੇ ਪੌਕਲੈਨਾਂ ਤੇ ਜਾ ਕੇ ਤੁਹਾਨੂੰ ਅਗਲੀ ਸਥਿਤੀ ਬਾਰੇ ਜਾਣੂ ਕਰ ਦਿੰਦੇ ਆ, ਜਿੱਥੇ ਦਰਿਆ ਦੇ, ਬਿਆਸ ਦਰਿਆ ਦੇ ਕੰਢੇ ਦੇ ਉੱਤੇ ਬੰਨ ਬੰਨਿਆ ਜਾ ਰਿਹਾ। ਤੁਹਾਨੂੰ ਲੈ ਕੇ ਆਏ ਜੀ ਬਿਲਕੁਲ ਦਰਿਆ ਦੇ ਅੰਦਰ ਤੇ ਆਹ ਦੇਖੋ ਵੀ ਪਰਲੇ ਪਾਸੇ ਪਾਣੀ ਸੀਗਾ ਤੇ ਆਹ ਮੱਕੀ ਸੀਗੀ। ਦੇਖੋ ਫਸਲ ਦਾ ਕੀ ਹਾਲ ਹੋਇਆ ਹੋਇਆ। ਬਿਲਕੁਲ ਦਰਿਆ ਦੇ ਆਪਾਂ ਅੰਦਰ ਆ। ਦੇਖੋ ਹਾਲਾਤ, ਦਰਿਆ ਦੇ ਅੰਦਰ ਆਪਾਂ ਜ਼ਮੀਨਾਂ ਦੇ ਵਿੱਚ ਪਹੁੰਚੇ ਆ, ਜਿੱਥੇ ਫਸਲਾਂ ਖਰਾਈਆਂ ਖਰਾਬ ਹੋਈਆਂ ਤੇ ਉਹ ਸਾਹਮਣੇ ਪੌਕਲੈਨ ਲੱਗੀ ਆ ਤੇ ਬੰਨ ਬੰਨਿਆ ਜਾ ਰਿਹਾ ਵਾ।
ਸੁਖਾ ਆਇਆ ਉਹ ਜਾਂਦੀ, ਉਹ ਲੀਆਂ ਜਾਂਦੀਆਂ ਆਉਂਦੀ ਲਾਗੇ ਦਾ ਇਹਦੇ ਉਹ ਖੜਿਆ ਡਰਮ ਉਹਨਾਂ ਨੇ ਆਉਂਦੀ।
ਤੇ ਇਸ ਤੋਂ ਬਾਅਦ ਆਪਾਂ ਇਹ ਸਾਰੀਆਂ ਜ਼ਮੀਨਾਂ ਪੱਧਰ ਕਰਕੇ ਇੱਥੇ ਕਣਕ ਲਾਉਣੀ ਆ।
ਪਈਆਂ ਪਈਆਂ ਨੇ, ਤੁਸੀਂ ਵੇਖ ਸਕਦੇ ਹੋ। ਤੇ ਅੱਜ ਪਾਣੀ ਥੋੜਾ ਲੱਥਾ ਸੀ ਤੇ ਪਾਣੀ ਦੇ ਵਿਚਕਾਰ ਆ ਗਏ। ਮੈਂ ਤੁਹਾਨੂੰ ਵਿਖਾਉਣਾ ਚਾਹੁੰਦਾ ਵੀ ਆਹ ਦੇਖੋ, ਹੁਣ ਇੱਥੇ ਫਸਲਾਂ ਉੱਗੀਆਂ ਹੋਈਆਂ ਸੀ। ਜਦੋਂ ਪਾਣੀ ਚੱਲਦਾ ਤੇ ਕਿਸ ਤਰੀਕੇ ਨਾਲ, ਮੈਂ ਹੈਰਾਨ ਆ ਵੀ ਮਿੱਟੀ ਪੁੱਟ ਕੇ ਪਤਾ ਨਹੀਂ ਲੈ ਕਿੱਥੇ ਜਾਂਦਾ। ਤੇ ਇਹਦੇ ਮੌਜ ਹੀ ਹੁੰਦੀ ਹੈ, ਇੱਕਦਮ ਕੀ ਕਰਦਾ ਵੀ ਨਾਲ ਦੀ ਨਾਲ ਹੀ ਇੱਕ ਜਗ੍ਹਾ ਦੇ ਉੱਪਰ ਆਪਣੀ ਵੱਡੀ ਸਾਰੀ ਢਿੱਗ ਲਾ ਦਿੰਦਾ ਆ। ਤੇ ਆ ਮੈਂ ਤੁਹਾਨੂੰ ਦਿਖਾਉਣ ਲੱਗਾ ਵਾਂ, ਆ ਸਾਰੇ ਸਰਪੰਚ ਸਾਹਿਬ ਨੇ। ਹੋਈ ਜ਼ਮੀਨ ਦਾ ਕੋਈ ਹੱਲ ਨਹੀਂ, ਜੇ ਹੱਲ ਕੱਢਣ ਦਾ ਵੀ ਯਤਨ ਕਰਾਂਗੇ ਤੇ ਬੜੀ ਜ਼ਿਆਦੀ ਇਹ ਤੇ ਮਿਹਨਤ ਆਉਣੀ ਹੈ। ਧੰਨਵਾਦ ਉਹਨਾਂ ਸੰਸਥਾਵਾਂ ਦਾ ਜਿਹੜੇ ਇਹਨਾਂ ਲੋਕਾਂ ਦੀ ਬਾਂਹ ਫੜਨ ਵਾਸਤੇ ਆਈ ਆ। ਆਹ ਸਾਰਾ ਮੰਡ ਦਾ ਇਲਾਕਾ ਵੇਖੋ, ਕਿੰਨਾ ਸੋਹਣਾ ਹਰਿਆ ਭਰਿਆ ਸੀ, ਪਰ ਅੱਜ ਬਰਬਾਦ ਹੋ ਗਿਆ।
ਆਹੋ ਆਹੋ, ਬੱਲੂ ਗਿਆ।
ਹਾਂਜੀ, ਇਹ ਬੱਲੂ। ਠੀਕ ਠੀਕ ਠੀਕ।
ਇੱਥੋਂ ਦਾ ਥੱਲੇ ਮਿੱਟੀ ਦਿਖਾ।
ਹੁਣ ਵੇਖੋ ਭਰ ਇਹ ਜੇ ਭਰ ਇਹ
ਆ ਦੇਖੋ ਜੀ, ਕਿਸੇ ਜਗ੍ਹਾ ਤਾਂ ਪੂਰੀ ਹਾਰਡ ਮਿੱਟੀ ਆ ਤੇ ਕਿਸੇ ਜਗ੍ਹਾ ਇਸ ਤਰ੍ਹਾਂ ਪੈਰ ਖੁੱਭਦਾ ਵਾ ਜਿੱਥੇ ਰੇਤ ਆ।
ਬਚ ਕੇ ਤਿਲਕਣ ਦੀ।
ਸੰਗਤਾਂ ਜਿਹੜੀਆਂ ਪਹੁੰਚੀਆਂ ਉਹ ਸਾਹਮਣੇ ਢਾਬ ਤੋਂ।
ਵੀਰ ਜੀ, ਇੱਕ ਵਾਰੀ ਰੋਕ ਦਿਓ ਤੁਸੀਂ, ਮੈਂ ਬਣਾ ਛੋਟੇ ਵੀਰੇ ਇੱਧਰ ਆਈ।
ਹਾਂਜੀ ਨਾ ਇੱਧਰ ਕੀ ਆਈਏ।
ਹਾਂਜੀ, ਉਹ ਦੇਖੋ ਤੁਸੀਂ ਤਰ੍ਹਾਂ ਜੀ ਉਹ ਮਸ਼ੀਨਾਂ ਕੋਲੇ ਜਾ ਰਹੇ ਆ ਸੰਗਤ ਸਾਰੀ।
ਨੇੜੇ ਹੋ।
ਉਹਦੇ ਵੀ ਨੇੜੇ ਆਇਆ।
ਬਚ ਕੇ ਬਚ ਕੇ ਵਾਹਿਗੁਰੂ, ਬਚ ਕੇ, ਧਿਆਨ ਨਾਲ।
ਮਾੜਾ ਦੇਖਦੇ ਲਈ।
ਸੋ ਆ ਦੇਖੋ ਕਿਸ ਤਰ੍ਹਾਂ, ਜਿਸ ਤਰ੍ਹਾਂ ਆਈਲੈਂਡ ਨਹੀਂ ਹੁੰਦੇ, ਇਸ ਤਰ੍ਹਾਂ ਧਰਤੀ ਜਿਹੜੀ ਆ ਉਹ ਦਰਿਆ ਨੇ ਪਾਣੀ ਕਿਤੋਂ ਪੁੱਟ, ਕਿਤੇ ਮਿੱਟੀ ਪੁੱਟ, ਕਿਤੇ ਮਿੱਟੀ ਸੁੱਟ, ਕੀ ਹਿਸਾਬ ਕਿਤਾਬ ਆ। ਤੁਸੀਂ ਦੇਖੋ ਵੀ ਆ ਅੰਦਰ ਦਰਿਆ ਦੇ ਬਿਲਕੁਲ ਅੰਦਰ ਤੁਹਾਨੂੰ ਲੈ ਕੇ ਆਏ ਆ ਜੀ। ਦੋਸਤੋ, ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਆ ਆ ਇੱਥੇ ਅੰਦਰ ਵਿੱਚ ਜਿਹੜੀ ਮਿੱਟੀ ਚੀਕਣੀ ਆ ਤੇ ਪੈਰ ਬਹੁਤ ਸਲਿੱਪ ਕਰਦਾ ਵਾ, ਬੜਾ ਬਚਾ ਕੇ ਜਾਣਾ ਪੈਂਦਾ। ਦੇਖੋ ਆਹ ਢਿੱਗਾਂ ਬਣਾਤੀਆਂ। ਇਹ ਮਿੱਟੀ ਤੇ, ਇਹ ਜ਼ਮੀਨ ਤੇ ਬਹੁਤ ਮਿਹਨਤ ਲੱਗਣੀ ਆ, ਕਰਾਹਾਂ ਦੇ ਨਾਲ, ਹਲਾਂ ਦੇ ਨਾਲ, ਫੇਰ ਕਿਤੇ ਜਾ ਕੇ ਇਹ ਬੱਤਰ ਆਉਣੀ ਆ। ਦੇਖੋ ਤੁਸੀਂ, ਕਿਤੇ ਤਾਂ ਇੰਨੇ ਡੂੰਘੇ ਟੋਏ ਪਾਤੇ, ਕਿਤੇ ਉੱਚੀ ਕਰਤੀ ਆ। ਇਹ ਵਗਦਾ ਪਾਣੀ, ਵਹਿੰਦੇ ਪਾਣੀ ਕਹਿੰਦੇ ਰਸਤਾ ਆਪਣਾ ਆਪ ਬਣਾ ਲੈਂਦੇ ਆ। ਸੋ ਚੱਲਦੇ ਚਲਾਉਂਦੇ ਜੀ ਆਪਾਂ ਪਹੁੰਚ ਗਏ ਆ ਜਿੱਥੇ ਦੋ ਪੋਕਲੇਨਾਂ ਲੱਗੀਆਂ ਨੇ, ਬੰਨ ਬੰਨੇ ਜਾ ਰਹੇ ਨੇ। ਆਹ ਮਿੱਟੀ ਇੱਥੋਂ ਪੁੱਟ-ਪੁੱਟ ਕੇ ਆਹ ਬੰਨ। ਅਗਲੇ ਪਾਸੇ ਤੁਹਾਨੂੰ ਦਰਿਆ ਤੇ ਵੀ ਲੈ ਕੇ ਚੱਲਦੇ ਆ, ਕਿਹੜੇ ਪਾਸੇ ਦਰਿਆ ਦਾ ਪਾਣੀ ਚੱਲ ਰਿਹਾ। ਉਹ ਸਾਹਮਣੇ ਰੇਤਾ ਹੀ ਰੇਤਾ ਦਿਖ ਰਹੀ ਹੈ, ਚਿੱਟੇ ਚਿੱਟੇ ਪਹਾੜ ਤੁਹਾਨੂੰ ਜਿਵੇਂ ਲੂਣ ਦੇ ਪਹਾੜ ਦਿਖਦੇ ਆ, ਏਡੇ ਏਡੇ ਪਹਾੜ ਆ। ਤੇ ਇਧਰਲੇ ਪਾਸੇ ਜ਼ਮੀਨਾਂ ਨੇ, ਉਧਰਲੇ ਪਾਸੇ ਦਰਿਆ।
ਅੱਛਾ, ਇਹ ਮਿੱਟੀ ਪੁੱਟ ਕੇ ਇੱਧਰ ਕਰਦਾ ਆ।
ਦੋਸਤੋ, ਤੁਸੀਂ ਮੰਡ ਦਰਿਆ ਤੇ ਢਾਈ, ਆਹ ਹੈਗਾ ਦਰਿਆ, ਆਹ ਹੈਗਾ ਮੰਡ, ਤੇ ਉਹ ਹੈਗੇ ਆ ਸਾਹਮਣੇ ਜਿੱਥੇ ਅਸੀਂ ਆਏ ਆ ਉਹ ਢਾਏ ਆ। ਤੇ ਦਰਿਆ ਦੇ ਵਿੱਚ ਆਹ ਦੇਖੋ ਤੁਸੀਂ ਸੜਕ, ਆਹ ਸੜਕ ਦਾ ਟੋਟਾ ਵਾ। ਮਖੂ ਸਾਹਿਬ, ਆ ਮਖੂ ਸਾਹਿਬ ਇੱਧਰ ਦੇਖੋ, ਸੜਕ ਰੋੜ ਕੇ ਲਿਆਂਦੀ ਹੋਈ ਆ। ਆਹ ਸੜਕ ਦੇ ਟੋਟੇ ਪਏ ਆ ਵੀ ਤੁਸੀਂ ਦੇਖ ਸਕਦੇ ਹੋ ਵੀ ਸੜਕ ਨੂੰ ਦਰਿਆ ਰੋੜਦੇ ਨੇ। ਦਰਿਆ ਦੇ ਵਿੱਚ ਚੱਲਦੇ ਚੱਲਦੇ ਇੱਕ ਗੱਲ ਤੁਹਾਨੂੰ ਮੈਂ ਹੋਰ ਦਿਖਾਉਣ ਲੱਗਾ। ਉਹ ਸਾਹਮਣੇ ਤਿੰਨ ਚਾਰ ਦਰਖਤਾਂ ਦਾ ਝੁੰਡ ਆ, ਤੇ ਉਹ ਦਰਖਤਾਂ ਦੇ ਝੁੰਡ ਦੇ ਆਲੇ ਦੁਆਲੇ ਜਿਹੜੀ ਆ ਮਿੱਟੀ ਸਾਰੀ ਬਚੀ ਹੋਈ ਆ, ਤੇ ਉਰਲੇ ਪਾਸੇ ਸਾਰੀ ਖਾਰ ਪੈ ਕੇ ਤੇ ਸਾਰਾ ਇੱਧਰਲਾ ਏਰੀਆ ਜਿਹੜਾ ਨੁਕਸਾਨ ਤਾ, ਤੇ ਪਰ ਉਹ ਜਿੱਥੇ ਜਿੱਥੇ ਦਰਖਤ ਆ ਉੱਥੋਂ ਉੱਥੋਂ ਮਿੱਟੀ ਉਹ ਬਚੀ ਹੋਈ ਆ, ਬੰਨ ਬਚਿਆ ਹੋਇਆ ਵਾ। ਸੋ ਜੇ ਤੁਸੀਂ ਬੰਨਾਂ ਨੂੰ ਬਚਾਉਣਾ ਵਾ ਤਾਂ ਇਹਨਾਂ ਜਗ੍ਹਾ ਦੇ ਉੱਤੇ ਜਦੋਂ ਇਹ ਬੰਨ ਸੁੱਕ ਜਾਣਗੇ, ਇਹਨਾਂ ਤੇ ਦਰਖਤ ਲਾਉਣੇ ਵੀ ਜ਼ਰੂਰੀ ਆ।
ਜ਼ਿਆਦੀ ਰੇਤਾ ਸੀ, ਪਾਪਾ ਕਹਿੰਦਾ ਇੰਨਾ ਖਰਚਾ ਲਾਏ ਦਾ ਕੀ ਫਾਇਦਾ ਜੇ ਬਚਣਾ ਨੀ ਕੋਈ। ਅਸੀਂ ਫਿਰ ਚੁਕਾਈ ਨੀ ਤਿੰਨ ਕਿੱਲੇ।
ਅੱਛਾ, ਕੋਈ ਨਹੀਂ, ਆਪਾਂ ਨਾ ਕਰ।
ਹੁਣ ਸੰਗਤਾਂ ਨੇ ਵਾਪਸ ਚਾਲੇ ਪਾਤੇ ਆ ਜੀ, ਤੇ ਪੌਕਲੈਨਾਂ ਚੱਲ ਰਹੀਆਂ ਵਾ, ਇਹ ਰਾਤ ਹਨੇਰੇ ਵਜੇ ਤੱਕ ਚੱਲਣਗੀਆਂ।
ਦਿਲ ਆ ਜਾਂਦਾ ਵਾ, ਦਿਲ ਹੋਵੇ ਤੇ ਕਈ ਬੰਦੇ ਹੱਥ ਜੋੜ ਦਿੰਦੇ ਵੀ ਅਸੀਂ ਨਹੀਂ ਜਾਣਾ ਭਾਊ।
ਤੇ ਆਹ ਦੇਖੋ ਹਾਲਾਤ।
ਕਿੱਥੇ ਆ? ਓਏ ਆ ਜਾ, ਆ ਜਾ, ਅਸੀਂ ਤਾਂ ਜਾਣਾ ਹੀ ਭਾਊ।
ਰੱਬ ਵਾਲੀ ਸਾਡਾ।
ਆਹ ਹਾਲਾਤ ਦੇਖੋ ਤੁਸੀਂ, ਇਹ ਆ ਮੰਡ, ਇਹਨੂੰ ਕਹਿੰਦੇ ਆ ਮੰਡ। ਮੰਡ ਦੇ ਹਾਲਾਤ ਦੇਖ ਲਿਆ? ਮੰਡ ਮੰਡ ਨਹੀਂ ਦੇਖਿਆ ਸੀ, ਦਰਿਆ ਨਹੀਂ ਦੇਖਿਆ ਸੀ, ਢਾਏ ਨਹੀਂ ਦੇਖੀ ਸੀ, ਦੇਖ ਲਏ। ਦੇਖੋ।